ਇਹਨਾਂ ਵਾਲੇ ਨਾਲ ਵਧੀਆ ਸਵਾਦ ਦਿੰਦਾ। ਆਪਣੇ ਵਾਲੇ ਹਲ ਪਾ ਕੇ ਉਹ ਬਾਹ ਸਾਰਾ। ਆਪਣੇ ਵਾਲੇ ਵੀ ਦੋਨੇ ਓਕੇ ਕਰਤੇ ਹੁਣ ਸਾਰੇ ਪਾਸੇ। ਉਹਦੀਆਂ ਬ੍ਰੇਕਾਂ ਨਹੀਂ ਲੱਗਦੀਆਂ ਸੀਗੀਆਂ, ਇਹ ਤਾਂ ਪਹਿਲਾਂ ਕਰਕੇ ਚੋਦੀ, ਇਹਦੀਆਂ ਨਹੀਂ ਬ੍ਰੇਕਾਂ ਲੱਗਦੀਆਂ ਸੀ, ਇਹਦਾ ਕਰਤਾ ਸਾਰਾ ਨਵੇਂ ਪਾ ਦੇ। ਆਹ ਚੀਜ਼ਾਂ ਸਾਰੀਆਂ ਜਗਾੜਮੈਂਟ ਚ ਇਹਦਾ। ਆਹ ਚੀਜ਼ਾਂ ਚੱਕੇ ਖੋਲ ਕੇ ਚੱਕੇ 'ਚ ਆਹ ਤੇਲ ਆਇਆ ਪਿਆ ਸੀਗਾ, ਸੁੱਕੀਆਂ ਹੁੰਦੀਆਂ ਨੇ ਇਹਦੀਆਂ ਬ੍ਰੇਕਾਂ।
ਡਰਮ ਰੁਮ ਬ੍ਰੇਕ ਡਰਮ
ਡਰਮ ਡਰਮ ਸਾਫ਼ ਕਰਕੇ ਸਾਰੇ ਓਕੇ
ਸਿਲੰਡਰ ਬਦਲਦੇ ਜੀ।
ਸਾਰੇ ਨਵੇਂ,
ਕਰਤਾ, ਨਵੇਂ ਵਾਂਗੂ ਪੈਰ ਤੇ ਘੁੰਮਦਾ, ਅੰਦਰ ਬਾਹਰ ਜਿੱਧਰ ਮਰਜ਼ੀ ਓਕੇ ਆ।
ਸ਼ੂ ਨਵੇਂ ਪਾਤੇ,
ਹੁਣ ਬਸ ਇਹਨਾਂ ਨੂੰ ਕਹਿਣਾ ਵੀ ਆਹ ਨਹੀਂ ਮੁੱਕਣ ਦੇਣਾ, ਫੇਰ ਕੁਝ ਨਹੀਂ ਹੁੰਦਾ ਇਹਨੂੰ।
ਸ਼ੂ ਨਵੇਂ
ਜੇ ਇਹ ਮੁੱਕਦਾ ਫਿਰ ਆਹ ਪਾਟ ਜਾਂਦੀਆਂ ਨੇ, ਫਿਰ ਇਹ ਖੜਨੋਂ ਹਟ ਜਾਂਦਾ, ਫਿਰ ਸਾਰੇ ਹੀ ਖਰਾਬ ਹੋ ਜਾਂਦੇ।
ਨਹੀਂ ਹੈ।
ਹਾਂਜੀ, ਪਾਇਆ ਹੋਇਆ ਜੀ ਹੈਗਾ, ਚਿੱਟੇ ਹੈਗਾ, ਚਿੱਟੇ
ਇਹ ਚ ਪਾਇਆ ਪਈ ਡਾਟ 4 ਇਹ ਚਿੱਟੇ ਆਈ
ਇਹ ਚਿੱਟਾ ਜੀ।
ਰੰਗ ਦਾ ਹੀ ਡਾਟ 4 ਫੁੱਲ ਹੈ ਤਾਂ।
ਲਓ ਜੀ।
ਇਹ ਕਹੀ ਬਾਪੂ ਜੀ ਟੈਂਕੀ ਲਈ ਗਈ ਆਹ
ਇਹਦੀ ਟੈਂਕੀ ਨਾ ਉੱਪਰੋਂ ਲੀਕ ਆ ਮਾੜੀ ਜਿਹੀ,
ਟੁੱਟ ਗਈ ਜੀ, ਡੀਜ਼ਲ ਟੈਂਕੀ ਟੁੱਟ ਗਈ।
ਡੀਜ਼ਲ ਦੀ।
ਇਹਦੇ ਲਵਾਉਣਾ ਪਊ ਪੱਚ। ਇਹ ਕਹਿੰਦੇ ਨਵੀਂ ਲਾਉਣੀ, ਅਸੀਂ ਨਵੀਂ ਲਾ ਦਾਂਗੇ ਟੈਂਕੀ ਇਹਦੀ, ਮਰਜ਼ੀ ਹੈ ਭਾਈ, ਨਵੀਂ ਲਾਉਣੀ ਹੈ ਨਵੀਂ ਲਾ
ਭਾਜੀ ਦੀ ਟੈਂਕੀ ਬਦਲ ਦਾਂਗੇ।
ਉਹ ਤੋਂ ਪਾਟ ਗਈ।
ਜਦੋਂ ਪਾਟ ਜਾਂਦੀ ਹੈ ਨਾ, ਜਦੋਂ ਗਾਂਹ ਗੈਸ ਵੈਲਡ ਕਰਾ ਲੈਂਦੇ ਆ,
ਇੱਥੇ ਨਾ ਤੇੜ ਆ ਗਈ
ਫੇਰ ਵੀ ਪਾੜ ਦੇਗਾ।
ਗਾਂਹ ਪਾਟ ਜਾਂਦੀ ਆ।
ਆ ਸਾਰੀ ਇੱਥੋਂ ਤਾਂ ਹੀ ਆ ਗਈ।
ਇਹ ਉੱਪਰਲੇ ਪਾਸੇ ਉਹ ਹਲ ਹਲ ਕੇ ਡੁੱਲਦਾ ਹੋਰ।
ਹਾਂਜੀ।
ਹਾਂ,
ਹਾਂਜੀ, ਹਿੱਲ ਕੇ ਤੋਂ ਵਾਪਸੀ ਨੇ ਪ੍ਰੈਸ਼ਰ ਨਾਲ ਜਾਂਦਾ।
ਮੈਂ ਕਿਹਾ ਚੱਲ ਵੀ ਕਹਿੰਦੇ ਨਵੀਂ ਪਾ ਦੇਣੀ ਆ, ਮੈਂ ਨਵੀਂ ਪਾ ਦੇ ਭਾਈ। ਵੀ ਓਕੇ ਆ ਹੁਣ, ਇੱਕ ਵਾਰੀ ਦੋਨੇ ਰੈਡੀ ਆ। ਕਾਫੀ
ਹਾਂਜੀ, ਚੱਲਦਾ ਰਹੇ ਨਾ ਜੀ।
ਇਹ ਜਨਰੇਟਰ ਤੇ ਚੱਲੂਗਾ ਇਹ ਤਾਂ ਹੁਣ ਝੋਨੇ ਵੇਲੇ ਸੀਜ਼ਨ ਤੇ ਚੱਲਣੀ ਚੱਲਣਾ ਇਹਨੇ ਤਾਂ, ਇਹਨੂੰ ਵੀ ਮਾੜਾ ਮੋਟਾ ਤੋਰ ਪਏ।
ਅੰਦਰਲੇ ਸਿਲੰਡਰ ਤਾਂ ਵੀ ਜਾਮ ਹੋ ਜਾਂਦੇ ਆ
ਹਾਂ,
ਖੜੇ ਬ੍ਰੇਕ ਡਰਮ ਜੀ
ਜਦੋਂ ਤੇਲ ਮੁੱਕ ਜਾਂਦਾ।
ਇੱਕ ਜਦੋਂ ਤੇਲ ਮਾੜਾ ਪੈ ਜਾਂਦਾ ਨਾ,
ਜਿਹੜੇ ਵਿਚਲੇ ਨੇ ਡਰਮ, ਉਹ ਜਾਮ ਹੋਏ ਵੇ ਸੀ, ਜਮਾ ਜੰਗਾਲ ਭਰ ਕੇ ਬੰਦ ਹੋਏ ਵੇ ਸੀ। ਉਹ ਸਾਰੇ ਨਵੇਂ ਪਏ, ਲੈਦਰ ਲੂਦਰ ਸਾਰੇ, ਤੇਲ ਆਇਆ ਹੋਇਆ ਸੀ।
ਪਰ ਉਹ ਸ਼ੁਰੂ ਤੇ ਚਲਾਈ ਜਾਂਦਾ ਸੀਗਾ, ਸ਼ੁਰੂ ਥੋੜਾ ਵਰਤਦੇ ਘੱਟ ਆ ਉਹਨੂੰ ਥੋੜਾ ਜਿਹਾ।
ਹਾਂ।
ਹੁਣ ਉਹ 36 30 ਆ, ਉਹੀ ਉਸ ਨੂੰ ਵਰਤੀ ਜਾਂਦੇ ਜ਼ਿਆਦਾ।
ਆਨਲਾਈਨ ਹੀ ਕਰਦਾ ਨਾ ਬਾਈ, ਜਿੰਨੀ ਕੁ ਹੈਗੀ ਆ, ਇਹ ਤਾਂ ਖੜੀ ਆ ਬਸ। ਆ ਹੁਣ ਚੱਲ ਜਨਰੇਟਰ ਤੇ ਚੱਲੂਗਾ ਇਹ। ਆ ਤਾਂ ਜੰਮੀ ਖੜਾ ਹੀ ਹੈ।
ਬਾਕੀ ਜਿਵੇਂ ਉਹ
ਮਾੜੇ ਮੋਟੇ ਬ੍ਰੇਕ ਲੱਗ ਚੱਲਦੇ ਹੀ ਰਹਿਣ ਨਾ, ਫੇਰ ਨਹੀਂ ਜਾਮ ਹੁੰਦਾ।
ਚਲਾ ਲਿਆ ਕਰੋ, ਵਧੀਆ ਇਹ।
ਨਹੀਂ ਚਲਾਉਂਦੇ ਉਹ ਹਫਤੇ ਬਾਅਦ ਇੱਕ ਅੱਧਾ ਚੱਕਰ ਲਾਇਆ ਕਰਾਂਗੇ 5-10 ਮਿੰਟ।
ਹਾਂ ਹਾਂ, ਫੇਰ ਤਾਂ ਕੋਈ ਉਹੀ ਨਹੀਂ। ਮਸ਼ੀਨਰੀ ਖੜੀ ਹੋ ਜਾਂਦੀ ਹੈ, ਜਦ ਪੈ ਜਾਣਾ।
ਉਹ ਆਪਣਾ ਹੀ ਉਹ ਹੋਰ ਵੀ ਦੇਖੀ ਨਹੀਂ।
ਉਹ ਆਪਣਾ ਆ ਜੀ, ਆਹ ਕਹਿੰਦੇ ਸੀ ਇਹ।
ਹਾਂ ਜੀ।
ਐ ਸ਼ੋ ਚੱਕਦੀ ਕਰ ਦਿੰਨੇ ਆ, ਕਹਿੰਦੇ ਆਪਣੇ ਵਾਲਿਆਂ ਦੀ। ਮੈਂ ਕਿਹਾ ਕਰ ਦਿਓ ਜੀ, ਪ੍ਰੀਤ ਵਾਂਗੂ
ਸ਼ੌਕਰ ਲੱਗਿਆ ਜਾਂਦਾ।
ਹਾਂਜੀ, ਏਅਰ ਕਲੀਨਰ ਜੀ, ਰੈਡੀਏਟਰ ਸਾਰਾ ਸਾਫ਼ ਹੋ ਜਾਂਦਾ ਹੈ।
ਚੱਕਰ ਲੱਗੇ ਅੱਲਾ ਨੇ ਪਹਿਲਾਂ ਕਰਿਆ ਸੀਗਾ ਪੰਜਾਬ 'ਚ ਸਭ ਤੋਂ ਪਹਿਲਾਂ ਤਿਆਰ। ਵਧੀਆ ਜ਼ੋਰ ਮਾਰਦਾ ਪ੍ਰੀਤ ਵਾਂਗੂ।
ਇਹਦੇ ਨਾਲ ਪਾ ਕੇ ਦੇਖਿਆ ਹੁਣ।
ਇਹਦੇ ਨਾਲ ਬਾਕੀ ਉਹ ਜਿਹੜਾ ਕਿੱਲਾ ਕੁ ਜਿਹਾ ਸੀਗਾ, ਵਧੀਆ ਪਾਇਆ।
ਆ ਗਿਆ।
ਆਪਣੇ ਵਾਲੇ ਹਲ ਵੀ ਫਿਰ ਤੁਹਾਨੂੰ ਪਤਾ ਸ਼ਰਤ ਲਾਉਣ ਵਾਲੀ ਹੈ ਨਾ, ਵੀ ਜਿਹੜੇ ਨਾਲ ਮਰਜ਼ੀ ਸ਼ਰਤ ਲਾ ਲਓ, ਜਿਹੜੇ ਨੇ ਖਿੱਚ ਲੈ, ਚਾਹੇ ਟਰੈਕਟਰ ਲੈ ਜਿਓ ਚਾਹੇ ਜੱਟ ਜਿਓ, ਖਿੱਚਦੀ ਨਹੀਂ ਕੋਈ ਟਰੈਕਟਰ ਆਪਣੇ ਹਲਾਂ ਨੂੰ।
ਅੰਗਰੇਜ਼ ਖੁਰਪੇ ਖਰਪੇ ਵੀ ਨਵੇਂ ਪਾਏ ਹੋਣੇ।
ਆ ਯਾਰ,
ਖੁਰਪੇ ਖਰਪੇ ਨਵੇਂ ਪਏ ਆ ਇੱਕ।
ਡੀਜ਼ਲ ਟੈਂਕੀ ਇਹਦੀ ਆਪਣੀ ਲੱਗੀ ਹੋਈ ਆਪਦੀ ਹੈ।
ਇਹਦਾ ਆਪ ਹੀ ਬਣਾਉਣਾ ਜੀ ਆਪਾਂ
ਇਹ ਤਾਂ ਨਵਾਂ ਹੀ ਕਰਤੇ ਲੋਕ ਹੀ ਤਾਂ ਸਾਰੇ।
ਇਹਦੇ ਨਾਲ ਦੀ ਲਾ ਦਾਂਗੇ ਜੀ ਟੈਂਕੀ ਆਪਣੀ।
ਟੈਂਕੀ।
ਹਾਂ, ਤੂੰ ਐਂ ਚੱਕਦੀ ਕਰ ਦਾਂਗੇ ਟੈਂਕੀ।
ਟੈਂਕੀ ਇੱਕ ਸ਼ੋਅ ਚੱਕਦੀ ਹੋ ਜੇ।
ਠੀਕ ਆ ਵੀਰੇ, ਫੋਟੋ ਫੋਟੋ ਕਰ ਲਓ ਬਾਪੂ ਦੀ।
ਹਾਂ, ਕਰ ਲੈਂਦੇ ਹਾਂ।
ਹਾਂ, ਚੌਧਰੀ ਨੇ ਵੀ ਕਰ
ਇੱਕ ਵਾਰੀ ਬਾਪੂ ਜੀ ਉੱਤੇ ਬੈਠੇ, ਇੱਕ ਵਾਰੀ ਉੱਤੇ, ਚਲਾ ਕੇ ਵੇਖੋ।
ਉੱਤੇ ਬਹਿ ਕੇ ਕਰਾ ਲਓ ਜੀ ਇੱਕ ਅੱਧੀ ਫੋਟੋ ਇਹਨਾਂ ਦੇ ਟਰੈਕਟਰ ਤੇ।
ਇੱਕ ਵਾਰੀ ਹਾਂਜੀ।
ਆ ਖਿੱਚ ਲਓ ਜੀ।
ਚਲਾ ਕੇ ਗੇੜਾ ਦੇ ਦਿਓ। ਇੱਕ ਦੇ ਦਿਓ ਬਸ।
ਹੈ ਜੀ,
ਲੜਾਈ ਦਾ ਬਹੁਤ ਹੋ ਜਾਂਦੇ।
ਕੋਈ ਨਹੀਂ ਬਾਈ, ਦਰਸ਼ਨ ਤੂੰ ਬਹਿ ਜਾ।
ਬਸ 10 ਮਿੰਟ ਦੇ ਮਾੜਾ ਚੌਧਰੀ ਪੂਰਾ ਨਿਬੇੜਦਾ, ਟਰੈਕਟਰ ਵਾਲਿਆਂ ਨੇ ਭੇਜਤਾ।
ਕੋਈ ਨਹੀਂ, ਕੋਈ ਨਹੀਂ।
ਕਰ ਲਓ ਜੀ ਫੋਟੋ ਜਾਂ ਬਦਲ ਬਦਲ ਕੇ ਕਰ ਲਓ ਜੀ, ਸਾਰਿਆਂ ਨੇ ਕਰ ਲਓ ਮਾੜਾ ਜਿਹਾ। ਨਿਬੇੜੋ ਕੰਮ ਕੋਈ।
ਹੋ ਗਈਆਂ ਨਵੀਆਂ
ਇੱਕ ਮਿੰਟ। ਆਹ ਲਾਈਟਾਂ ਲੂਟਾਂ ਬੰਦ ਕਰੋ ਪਹਿਲਾਂ। ਠੀਕ ਆ ਜੀ ਕੋਚ ਸਾਹਿਬ, ਖੁਸ਼ ਹੋ? ਕਮੀ ਪੇਸ਼ੀ ਆ ਫਿਰ ਦੱਸਿਓ ਨਾ।
ਬਾਪੂ ਪੂਰਾ ਜ਼ੋਰ ਲਾਉਂਦਾ ਹਨਾ, ਜ਼ੋਰ ਨੱਪਦੇ
ਜ਼ੋਰ ਦੇਖਦਾ ਜੀ, ਬ੍ਰੇਕਾਂ ਚੌਧਰੀ।
ਠੀਕ ਹੈ ਜੀ, ਪੁੱਛੋ।
ਦਰਸ਼ਨ ਉਤਰੀ ਫੋਟੋ ਕਰਾ ਲਓ।
ਕਰਾ ਲਓ।
ਕਰਾ ਲਓ ਬਈ ਫੋਟੋ।
ਬਹਿ ਜਾ, ਬਹਿ ਜਾ, ਬਹਿ ਜਾ, ਕਰਾ ਲਓ, ਕਰਾ ਭਰਾ ਫੋਟੋ।
ਹਾਂ ਹਾਂ, ਮਿਸਤਰੀ ਆਇਆ, ਉਧਰ ਦੀ ਆਇਆ, ਉਧਰ ਦੀ ਆਇਆ ਮਿਸਤਰੀ। ਉਧਰ ਬਹਿ ਜਾ।
ਤੂੰ ਬਹਿੰਦਾ ਨਹੀਂ? ਚਲ ਮੈਨੂੰ ਆ ਜਾ।
ਵਾਰੀ ਵਾਰੀ ਕਰ ਲਓ, ਕੋਈ ਗੱਲ ਨਹੀਂ।
ਖੜ ਜਾ।
ਓਏ ਦੱਸ,
ਹਾਂ, ਖੜ ਕੇ ਕਰ ਲਾ ਚੱਲ।
ਗੇਅਰ ਵੀ ਬਦਲੀ ਕੀਤੇ ਇਹਦਾ 4x4 ਨਾਲ ਇੱਕ।
ਹਾਂਜੀ,
ਕਾਹਦਾ ਲਾਇਆ ਹੈ?
ਇਹ ਬਣਾਇਆ ਜੀ, ਆਪ ਹੀ ਬਣਾਇਆ ਜੀ ਸਾਰਾ ਗੇਅਰ ਲਗਾ ਕੇ।
ਅੱਛਾ, ਆ ਬਣਾਇਆ।
ਹਾਂਜੀ, ਫੋਰ ਵੀਲ ਸਾਰਾ ਗੇਅਰ ਡਰੈਂਕ ਆਪ ਬਣਾਈ ਹੈ ਜੀ। ਵਿੱਚ ਫਿੱਟ ਕੀਤਾ, ਪੁਰਾਣੇ ਗੇਅਰ ਦੇ ਵਿੱਚ ਫਿੱਟ ਕਰਤਾ ਜੀ ਸਾਰਾ ਇਹ।
ਕਰਾ ਲਓ ਪਹਿਲਾਂ ਤੁਸੀਂ।
ਹਾਂਜੀ, ਆਪਾਂ ਹੋ ਗਈ।
ਕਰੀ ਫੋਟੋ ਮੜੀ ਸਾਹ ਇਹ ਜੇ ਕਰ ਦੇ ਦੇ ਇਹਦੇ ਚ।
ਮਾੜੇ ਕਰ
ਤੇਰੇ ਲਵਾਂਗੇ।
ਉਹ ਤਾਂ ਵੀਡੀਓ ਬਣੀ ਦੇ, ਇਹ ਚ ਕਰ ਲਾ।
ਆ ਲੈ।
ਆ ਜਾ ਉਰੇ ਨੂੰ ਤੂੰ ਮਾੜਾ ਜਾ।
ਇੱਧਰ ਹੋ ਜਾ, ਕਹਿੰਦੇ ਉਹਨੂੰ ਬਾਈ
ਪੋਰਟਰੇਟ ਕਰ ਦੀ ਸਾਫ ਵੀ ਵਧੀਆ।
ਚਲੋ ਵੀਰੇ, ਹੁਣ ਦੂਜੇ ਕਰਾ ਲਓ,
ਮਾੜਾ ਜਿਹਾ ਉਧਰ ਨੂੰ ਕਰ ਲਾ ਬਈ।
ਦੂਜੇ ਕਰਾ ਲਓ ਹੁਣ ਵਾਰੀ ਵਾਰੀ। ਅੰਕਲ ਨੂੰ ਕਰਾ ਲੈਣ ਦੇ ਪਹਿਲਾਂ ਵੀਰੇ, ਅੰਕਲ ਨੂੰ ਕਰਾਉਣ ਦੇ ਪਹਿਲਾਂ।
ਆੜੇ ਮੇਨ ਮਿਸਤਰੀ ਸਾਡਾ ਇਹ ਹੈ
ਆ ਜਾਓ
ਮੇਨ ਹੈੱਡ ਮਿਸਤਰੀ ਦਾ ਇਹ ਹੈ।
ਮਕੈਨੀਕਲ ਮਿਸਤਰੀ ਸਾਡੇ।
ਆਇਆ ਜਲਦੀ ਯਾਰ। ਫੋਟੋ ਕਰ ਦੇ, ਹੋਰ ਫੋਟੋ ਕਰ ਦੇ।
ਚਲੋ ਵੀ ਆ ਜਾਓ ਜੀ।
ਚਲੋ ਜੀ।
ਆ ਜਾ ਵੀ
ਕਰਾ ਲਓ।
ਐਵੇਂ ਕਰਾਉਣੀ।
ਗਿਆਨੀ।
ਜਾ ਕਰੀ ਬਈ।
ਚਲੋ ਜੀ, ਆ।